ਚਰਚਾਵਾਂ ਛਿੜਦੀਆਂ ਨੇ ਹਰ ਗਲੀ ਦੇ ਅੰਦਰ, ਹਰ ਮੁਹੱਲੇ ਦੇ ਅੰਦਰ। ਅੱਜ ਜਗਰਾਉਂ ਦੇ ਅੰਦਰ ਵੀ ਇੱਕ ਚਰਚਾ ਛਿੜੀ ਹੋਈ ਆ ਵੀ ਪੂਰਾ ਜਿਹੜਾ ਮੁੱਖ ਥਾਣਾ ਅਫਸਰ ਨੇ, ਐਡੀ ਵਧੀਆ ਨੇਕ ਸ਼ਖਸੀਅਤ, ਇਮਾਨਦਾਰ ਸ਼ਖਸੀਅਤ ਸਾਨੂੰ ਮਿਲੇ ਨੇ, ਜਿਨ੍ਹਾਂ ਦੇ ਕਰਕੇ ਜਿਹਦੇ ਜਿਹਦੇ ਘਰ ਅੱਗ ਲੱਗੀ ਆ, ਉਹਨਾਂ ਨੂੰ ਇੱਕ ਆਸ ਦੀ ਕਿਰਨ ਆ ਜਿਹੜੀ ਉਹ ਜਾਗੀ ਆ, ਉਹ ਦਿਸੀ ਆ। ਅਸੀਂ ਹਰ ਰੋਜ਼, ਭਾਵੇਂ ਤੁਸੀਂ ਸਾਰੇ ਨਹੀਂ ਪੜ੍ਹਦੇ, ਪਰ ਤੁਸੀਂ ਸਾਰੇ ਸੋਸ਼ਲ ਮੀਡੀਆ ਤੇ ਇਹਨਾਂ ਨੂੰ ਦੇਖਦੇ ਆਪਾਂ ਕਿਸ ਤਰ੍ਹਾਂ ਜਗਰਾਉਂ ਦੇ ਅੰਦਰ ਇਹਨਾਂ ਨੇ ਤਹੱਈਆ ਕੀਤਾ। ਜਦੋਂ ਵੀ ਮੈਂ ਕਿਹਾ ਪਹਿਲਾਂ ਵੀ ਨੇਕ ਅਫਸਰ ਆਉਂਦਾ ਉਦੋਂ ਅੱਜ ਸਾਡੇ ਲਈ, ਸਾਡੇ ਸਮਾਜ ਦੇ ਲਈ, ਸਾਡੇ ਜਗਰਾਉਂ ਦੇ ਲਈ, ਸਾਡੇ ਸੂਬੇ ਦੇ ਲਈ ਇੱਕ ਆਸ ਦੀ ਕਿਰਨ ਜਿਹੜੀ ਸਾਡੇ ਤੱਕ ਪਹੁੰਚੀ ਆ, ਜਿੱਥੇ ਮੈਂ ਇਹਨਾਂ ਨੂੰ ਜੀ ਆਇਆਂ ਕਹਿੰਦਾ ਔਰ ਧੰਨਵਾਦੀ ਵੀ ਰਹੂੰਗਾ ਇਹਨਾਂ ਦਾ ਵੀ ਇਹਨਾਂ ਨੇ ਹਰ ਰੋਜ਼, ਕੋਈ ਦਿਨ ਇਹਨਾਂ ਦਾ ਐਸਾ ਨਹੀਂ ਜਾ ਰਿਹਾ ਜਿਸ ਦਿਨ ਇਹ ਗਲੀ ਮੁਹੱਲੇ ਦੇ ਅੰਦਰ ਜਾ ਕੇ ਲੋਕਾਂ ਨੂੰ ਜਾਣਕਾਰੀ।
ਕਾਫੀ ਚੀਜ਼ਾਂ ਪ੍ਰਧਾਨ ਜੀ ਨੇ ਕਵਰ ਕਰਤੀਆਂ ਨੇ, ਜਿਵੇਂ ਦੱਸਿਆ ਗਾ ਵੀ ਤੁਹਾਡੇ ਤੋਂ ਵੱਧ ਘਰ ਘਰ ਦਾ ਹਾਲ ਤੁਸੀਂ ਜਾਣਦਾ ਹੈਗਾ, ਤੁਹਾਨੂੰ ਸਾਰਾ ਪਤਾ ਹੈਗਾ ਕਿਹੜੇ ਘਰ ਦੇ ਵਿੱਚ ਕੀ ਕੁਛ ਚੱਲ ਰਿਹਾ ਹੈਗਾ। ਹਲੇ ਸਾਡੇ 'ਚ ਕੌਣ ਘੱਟ ਆ, ਸਾਡੇ ਨਾਲੋਂ ਚੋਰ ਕੌਣ ਜ਼ਿਆਦਾ ਨੇ, ਠੀਕ ਹੈ, ਤੁਹਾਨੂੰ ਸਾਰੀ ਪਤਾ। ਪਰ ਇਹ ਚੀਜ਼ ਦਾ ਕਈ ਵਾਰੀ ਆਪਾਂ ਨੂੰ ਐ ਹੁੰਦਾ ਗਾ ਵੀ ਆਪਾਂ ਕਿਉਂ ਦੱਸਣਾ ਗਾ ਜਾਂ ਸਾਡਾ ਨਾਂ ਨਾ ਅੱਗੇ ਆ ਜੇ। ਇਹ ਚੀਜ਼ ਦਾ ਚਲੋ ਕਈ ਵਾਰੀ ਨਾਂ ਵੀ ਬਾਹਰ ਆਇਆ ਹੋ ਸਕਦਾ, ਇਹ ਮੈਂ ਪਹਿਲਾਂ ਤਾਂ ਜਾਣਦੇ ਹੈਗੇ, ਪਰ ਜਿੰਨਾ ਟਾਈਮ ਮੈਂ ਇੱਥੇ ਹੈਗਾ ਤੁਸੀਂ ਮੇਰਾ ਨੰਬਰ ਲਓ, ਤੁਸੀਂ ਮੈਨੂੰ ਗੱਲ ਦੱਸੋ, ਉਹ ਗੱਲ ਆਪਣੇ ਦੇ ਵਿੱਚ ਹੋਊ। ਤੁਸੀਂ ਮੈਨੂੰ ਸਹੀ ਜਾਣਕਾਰੀ ਦਿਓ, ਫਿਰ ਮੈਂ ਗੱਲ ਕਰਾਂਗਾ। ਦੂਜੀ ਗੱਲ ਹੈਗੀ ਹੈ ਨਾ, ਇਹ ਜਿਹੜਾ ਕੰਮ ਸ਼ੁਰੂ ਹੋਇਆ ਸੀ ਨਸ਼ਿਆਂ ਵਾਲਾ, ਇਹ ਤਾਂ ਸ਼ੁਰੂ ਹੋਇਆ ਘਰੇ ਹੈ ਇਹਦੇ ਕਰਕੇ ਜਿਹੜੇ ਮਾੜੇ ਬੰਦੇ ਸੀ ਉਹਨਾਂ ਦੇ ਹੌਸਲੇ ਵੱਧ ਗਏ ਸੀ, ਪਰ ਹੁਣ ਲੋਕ ਇਕੱਠੇ ਹੋ ਗਏ ਨੇ ਕਿ ਲੋਕਾਂ ਦੇ ਅੱਗੇ ਦੇ ਉੱਤੇ ਕੋਈ ਚੀਜ਼ ਨਹੀਂ ਹੁੰਦੀ। ਆਪਾਂ ਕਿੰਨੇ ਬੰਦੇ ਆ, ਇਹ ਕੀ ਆ, ਮੁਹੱਲੇ ਦੇ ਵਿੱਚ ਦੋ ਬੰਦੇ, ਚਾਰ ਬੰਦੇ, ਪੰਜ ਬੰਦੇ ਹੋਣਗੇ, ਇਸ ਤੋਂ ਵੱਧ ਤਾਂ ਹੈ ਨਹੀਂ। ਆਪਾਂ ਫਿਰ ਕੋਈ ਚੀਜ਼ ਤੋਂ ਭੈ ਕਰਦੇ ਆਂਗੇ ਵੀ ਇਹ ਮਾੜੇ ਬੰਦੇ ਨੇ ਆਪਣਾ ਨੁਕਸਾਨ ਨਾ ਕਰ ਦੇਣ, ਪਰ ਤੁਹਾਡੇ ਨਾਲ ਮੈਂ ਖੜਾ, ਮੈਂ ਚੌਵੀ ਘੰਟੇ ਤੁਹਾਡੇ ਵਾਸਤੇ ਹਾਜ਼ਰ ਆਂਗਾ। ਤੁਸੀਂ ਮੈਨੂੰ ਜਦੋਂ ਮਰਜ਼ੀ ਫੋਨ ਕਰੋ, ਠੀਕ ਹੈ, ਮੇਰੇ ਕੋਲ ਦਫ਼ਤਰ ਆਓ। ਪਰ ਇਹ ਜਿਹੜਾ ਨਸ਼ੇ ਵਾਲਾ ਕੋਹੜ ਹੈਗਾ, ਇਹ ਇਕੱਲਾ ਅਸੀਂ ਨਹੀਂ ਕੱਢ ਸਕਦੇ, ਸਾਨੂੰ ਤੁਹਾਡੇ ਸਹਿਯੋਗ ਦੀ ਲੋੜ ਹੈ, ਠੀਕ ਹੈ। ਮੈਂ ਤੇ ਪ੍ਰਧਾਨ ਜੀ ਜਾਂ ਆਪਣੇ ਹੋਰ ਜਿਹੜੇ ਸਾਥੀ ਨੇ ਕਿ ਸਾਡਾ ਡੇਲੀ ਮੇਲ ਜੋਲ ਹੁੰਦਾ ਗਾ, ਕਾਫੀ ਚੀਜ਼ਾਂ ਅਸੀਂ ਡਿਸਕਸ ਵੀ ਕਰਦੇ ਆਂਗੇ ਕਾਫੀ। ਹੁਣ ਮੈਂ ਅਸੀਂ ਮੁਹੱਲੇ ਮੁਹੱਲੇ ਜਾ ਕੇ ਮੀਟਿੰਗ ਕਰਦੇ ਆਂਗੇ, ਮੈਂ ਕੱਲ੍ਹ ਗੁਰੂ ਸਾਹਿਬ ਦੇ ਗਏ ਸੀਗੇ, ਉੱਥੇ ਕਮੇਟੀ ਬਣੀ ਆ, ਚਲੋ ਜੋ ਅਸੀਂ ਐਕਸ਼ਨ ਲਿਆ ਉਹਦੇ ਨਾਲ ਕਾਫੀ ਫਰਕ ਵੀ ਪਿਆ ਹੈਗਾ ਮੈਨੂੰ। ਇਹੀ ਆਪਾਂ ਹੈਗਾ ਵੀ ਆਪਾਂ ਸਾਰੇ ਜਗਰਾਉਂ ਨੂੰ ਇਹ ਚੀਜ਼ ਨੂੰ ਲੈ ਕੇ।
ਸਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਤੁਸੀਂ ਨਗਰ ਕੌਂਸਲ ਦਫ਼ਤਰ, ਸਫਾਈ ਕਰਮਚਾਰੀ ਦਫ਼ਤਰ ਦੇ ਵਿੱਚ ਬੈਠੇ ਹੋ। ਤੁਸੀਂ ਅੱਜ ਮੀਟਿੰਗ ਕੀਤੀ ਆ ਨਸ਼ਿਆਂ ਦੇ ਸੰਬੰਧ ਵਿੱਚ।
ਕੀ ਕਹਿਣਾ ਚਾਹੁੰਦੇ ਤੁਸੀਂ ਆਪਣੇ ਸ਼ਹਿਰ ਦੇ ਵਿੱਚ ਜਿੱਥੇ ਜਿੱਥੇ ਨਸ਼ੇ ਮੁਹੱਲਿਆਂ ਵਿੱਚ ਕਾਫੀ ਫੈਲੇ ਹੋਏ ਆ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਸਰ?
ਅਸੀਂ ਜਿਹੜਾ ਹੈਗਾ ਜੀ ਹਰੇਕ ਮੁਹੱਲੇ ਦੇ ਵਿੱਚ ਜਾ ਕੇ, ਹਰੇਕ ਕਸਬੇ ਦੇ ਵਿੱਚ ਜਾ ਕੇ ਅਸੀਂ ਮੀਟਿੰਗਾਂ ਕਰ ਰਹੇ ਹਾਂ, ਉੱਥੇ ਕਮੇਟੀਆਂ ਬਣਾ ਰਹੇ ਹਾਂਗੇ। ਉਸੇ ਸਿਲਸਿਲੇ ਦੇ ਵਿੱਚ ਅਸ ਅੱਜ ਅਸੀਂ ਨਗਰ ਕੌਂਸਲ ਦੇ ਦਫ਼ਤਰ, ਸਫਾਈ ਸੇਵਕ ਜਿਹੜੇ ਯੂਨੀਅਨ ਉਹਨਾਂ ਦੇ ਦਫ਼ਤਰ ਦੇ ਅਸੀਂ ਮੀਟਿੰਗ ਕੀਤੀ ਸੀਗੀ। ਸਾਰੇ ਜਿਹੜੇ ਸਫਾਈ ਸੇਵਕ ਸੀਗੇ ਉਹਦੇ ਉਹਨਾਂ ਨੇ ਹਿੱਸਾ ਲਿਆ, ਉਹਨਾਂ ਨੇ ਜਿਹੜੀ ਗਰਾਊਂਡ ਰਿਐਲਿਟੀ ਆ ਉਦੋਂ ਸਾਨੂੰ ਦੱਸਿਆ ਹੈਗਾ ਗਾ। ਅਸੀਂ ਲੋਕਾਂ ਦੇ ਸਹਿਯੋਗ ਨਾਲ ਜਿਹੜਾ ਹੈ ਨਸ਼ੇ ਨੂੰ ਇਹ ਦੂਰ ਕਰ ਰਹੇ ਹਾਂ।
ਸਰ, ਕਈ ਮੁਹੱਲੇ ਆਪਣੇ ਕਾਫੀ ਪਾਪੂਲਰ ਹੋਏ ਹੋਏ ਆ, ਉਹਨਾਂ ਵਿੱਚ ਤੁਸੀਂ ਕਿੰਨੀ ਕੁ ਸਖਤਾਈ ਕਰ ਰਹੇ ਹੋ ਜਾਂ ਮਤਲਬ ਉਹਨਾਂ ਨੂੰ ਤੁਸੀਂ ਸਿਰਫ ਅਵੇਅਰ ਹੀ ਕਰ ਰਹੇ ਹੋ ਹਾਲੇ?
ਨਹੀਂ, ਦੇਖੋ, ਇਹ ਜਿਹੜੇ ਆਮ ਪਬਲਿਕ ਆ ਉਹਨਾਂ ਨੂੰ ਅਸੀਂ ਅਵੇਅਰ ਕਰ ਰਹੇ ਹਾਂ, ਜਿਹੜੇ ਮਾੜੇ ਕਰ ਅਨਸਰ ਨੇ ਉਹਨਾਂ ਦੇ ਖਿਲਾਫ ਜਿਹੜਾ ਹੈ ਕਾਨੂੰਨ ਮੁਤਾਬਕ ਅਸੀਂ ਪੂਰੀ ਸਖਤ ਕਾਰਵਾਈ ਕਰ ਰਹੇ ਹਾਂ ਜੀ।
ਸਰ, ਜੇ ਦੇਖਿਆ ਜਾਵੇ ਥਾਣਾ ਸਿਟੀ ਦੇ ਤੁਸੀਂ ਇੰਚਾਰਜ ਦਾ, ਥਾਣਾ ਸਿਟੀ ਦੇ ਬਿਲਕੁਲ ਆਪੋਜ਼ਿਟ ਦੋ ਮੁਹੱਲੇ ਸਾਹਮਣੇ ਨਾਲ ਪੈ ਜਾਂਦੇ ਆ, ਅਜੀਤ ਨਗਰ ਤੇ ਗਾਂਧੀ ਨਗਰ, ਉਹਦੇ ਵਿੱਚ ਸ਼ਰੇਆਮ ਨਸ਼ਾ ਵਿਕ ਰਿਹਾ ਜੀ, ਉਹਦੇ ਵਿੱਚ ਕੀ ਕਰ ਰਹੇ ਤੁਸੀਂ?
ਉਹ 'ਤੇ ਅਸੀਂ ਡੇਲੀ ਦੋ ਜਾਂ ਤਿੰਨ ਵਾਰ ਮੈਂ ਆਪ ਪਰਸਨਲੀ ਜਾ ਕੇ ਰੇਡ ਕਰਕੇ ਆਉਣਾ ਗਾ। ਮੇਰੇ ਨਾਲ ਜਿਹੜਾ ਐਸ ਐਸ ਪੀ ਸਾਹਿਬ ਵੱਲੋਂ ਫੋਰਸ ਮੁਹੱਈਆ ਹੁੰਦੀ ਹੈ ਜੀ, ਅੱਠ ਦਸ ਕਰਮਚਾਰੀ ਮੇਰੇ ਨਾਲ ਹੁੰਦੇ ਨੇ ਕਿ ਅਸੀਂ ਡੇਲੀ ਚੈਕਿੰਗ ਕਰਦੇ ਹੈਗੇ। ਮੈਨੂੰ ਇੱਥੇ ਮਹੀਨਾ ਹੋਇਆ, ਮਹੀਨੇ ਦੇ ਵਿੱਚ ਅਸੀਂ ਦਸ ਦੇ ਕਰੀਬ ਐਨ ਡੀ ਪੀ ਐਸ ਦੇ ਪਰਚੇ ਦਿੱਤੇ ਨੇਗੇ, ਜਿਨ੍ਹਾਂ 'ਚ ਅਸੀਂ ਉੱਨੀ ਵਿਅਕਤੀਆਂ ਨੂੰ ਜੇਲ੍ਹ ਭੇਜਤਾ ਗਾ। ਇਹ ਤੋਂ ਇਲਾਵਾ ਛੱਬੀ ਦੇ ਕਰੀਬ ਅਸੀਂ ਕਲੰਦਰੇ ਦਿੱਤੇ ਨੇਗੇ ਅਤੇ ਉਹ ਛੱਬੀ ਕਲੰਦਰੇ ਵਾਲੇ ਬੰਦੇ ਵੀ ਅਸੀਂ ਜੇਲ੍ਹ ਭੇਜੇ।
ਤੇ ਸਰ, ਉੱਥੋਂ ਮਤਲਬ ਕਿ ਕਿੰਨੇ ਬੰਦਿਆਂ ਦੇ ਤੁਸੀਂ ਹੁਣ ਤੱਕ ਪਰਚਾ ਕਰ ਚੁੱਕੇ ਹੋ?
ਅੱਠ ਪਰਚੇ ਦਿੱਤੇ, ਨੌ ਪਰਚੇ ਦਿੱਤੇ ਨੇ ਅਸੀਂ under N D P S act ਜੀ।
ਕੀ ਬਰਾਮਦਗੀ ਹੋਈ ਉਹਨਾਂ ਕੋਲ?
ਉਹਨਾਂ ਦੇ ਅਲੱਗ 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 ਬਰਾਮਦਗੀਆਂ ਹੋਈਆਂ ਨੇ, ਕਿਸੇ ਦੇ ਵਿੱਚ ਹੈਰੋਇਨ ਹੈਗੀ ਸੀ, ਕਿਸੇ ਦੇ ਵਿੱਚ ਜਿਹੜੇ ਗੋਲੀਆਂ ਹੈਗੀਆਂ, ਨਸ਼ੀਲੀਆਂ ਗੋਲੀਆਂ।
ਤੇ ਸਰ, ਜਿਵੇਂ ਹੁਣ ਆਪਾਂ ਆਪਣੇ ਇੱਥੇ ਨਸ਼ਾ ਛਡਾਊ ਕੇਂਦਰ ਦੇ ਬਾਹਰਲੀ ਸਾਈਡ ਤੇ ਮੁੰਡੇ ਜਿਹੜੇ ਨਸ਼ਾ ਛੱਡਣ ਵਾਸਤੇ ਉਹ ਨਸ਼ੇ ਦੀਆਂ ਗੋਲੀਆਂ ਲੈ ਕੇ ਉੱਥੇ ਬਾਹਰ ਵੇਚੀ ਜਾਂਦੇ ਆ ਸਰ, ਉਸ ਦੇ ਵਿੱਚ ਕੀ ਕਰ?
ਉਹਨਾਂ ਦੇ ਵੀ ਚੈਕਿੰਗ ਕਰਦੇ ਹਾਂ। ਸਵੇਰੇ ਜਿਹੜੀ ਕੰਪਲੇਂਟ ਆਉਂਦੀ ਹੈ, ਸਵੇਰੇ ਅੱਠ ਵਜੇ ਜਾਂ ਸਾਢੇ ਅੱਠ ਹੁੰਦੀ ਹੈ, ਉਦੋਂ ਮੈਂ ਆਪ ਰੇਡ ਕਰਦਾ ਉੱਥੇ ਜੀ।
ਸਰ, ਉੱਥੇ ਦੁਕਾਨਦਾਰ ਬਹੁਤ ਪਰੇਸ਼ਾਨ ਆ, ਦੁਕਾਨਦਾਰਾਂ ਨੇ ਕਾਫੀ ਵਾਰੀ ਕੰਪਲੇਂਟ ਕੀਤੀ ਆ, ਕੋਈ ਸੁਣਵਾਈ ਨਹੀਂ ਉਹਨਾਂ ਦੀ ਹੋਈ ਸਰ।
ਨਹੀਂ, ਮੈਂ ਆਪ ਰੇਡ ਕੀਤੀ ਹੈ ਜੀ, ਆਪ ਰੇਡ।
ਔਰ ਜੋ ਤੁਸੀਂ ਇੱਕ ਵਾਰੀ ਮੈਂ ਅਸੀਂ ਦੇਖਿਆ ਸਰ, ਉਦੋਂ ਤੁਸੀਂ ਮਤਲਬ ਪਰਚੇ ਕੱਟੇ ਆ, ਮੁੰਡੇ ਅਰੈਸਟ ਵੀ ਹੋਇਆ, ਲੇਕਿਨ ਉਸ ਤੋਂ ਅੱਗੋਂ ਪਿੱਛੋਂ ਕੋਈ ਕਾਰਵਾਈ ਉੱਥੇ ਕੋਈ ਲਾਈ ਪੱਕੀ ਡਿਊਟੀ ਦੀ?
ਹੂੰ ਹਾਂ, ਉੱਥੇ ਸਾਡੀ ਪੀ ਸੀ ਆਰ ਡੇਲੀ ਜਾਂਦੀ ਹੈ ਜੀ।
ਇੱਕ ਸਰ, ਬੱਸ ਸਟੈਂਡ ਦੇ ਵਿੱਚ ਵੀ ਬਹੁਤ ਇਹੋ ਜਿਹਾ ਕੁਝ ਚੱਲ ਰਿਹਾ ਨਸ਼ੇ ਦੇ ਪ੍ਰਤੀ।
ਉਹ ਮੈਂ ਮੇਰੇ ਧਿਆਨ 'ਚ ਨਹੀਂ ਸੀ, ਮੈਂ ਧਿਆਨ ਰੱਖੂੰ ਉੱਧਰ ਜੀ।
ਸਰ, ਤੁਸੀਂ ਨਸ਼ੇ ਦੇ ਸੰਬੰਧ ਵਿੱਚ ਪਬਲਿਕ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਆਮ ਪਬਲਿਕ ਨੂੰ ਇਹੀ ਅਪੀਲ ਕਰਨਾ ਚਾਹੁੰਦਾ ਗਾ, ਇਹ ਜਿਹੜਾ ਨਸ਼ੇ ਦਾ ਕੋਹੜ ਹੈਗਾ ਇਹ ਪਬਲਿਕ ਦੇ ਸਹਿਯੋਗ ਨਾਲ ਹੀ ਕੱਢਿਆ ਜਾ ਸਕਦਾ ਗਾ। ਅਸੀਂ ਤੁਹਾਡੇ ਲਈ ਚੌਵੀ ਘੰਟੇ ਹਾਜ਼ਰ ਹਾਂਗੇ, ਤੁਸੀਂ ਸਾਡੇ ਕੋਲ ਜਿਹੜੀ ਸੱਚੀ ਇਨਫੋਰਮੇਸ਼ਨ ਆ ਉਹ ਦਿਓ, ਅਸੀਂ ਉਹ 'ਤੇ ਜਿਹੜੀ ਪ੍ਰੋਪਰ ਐਕਸ਼ਨ ਕਰਾਂਗੇ। ਅਤੇ ਜਿਹੜਾ ਇਹ ਕੋਹੜ ਹੈਗਾ ਤੁਹਾਡੇ ਸਹਿਯੋਗ ਦੇ ਨਾਲ ਡੈਫੀਨੇਟਲੀ ਹੰਡਰਡ ਪਰਸੈਂਟ ਆਪਾਂ ਨਸ਼ੇ ਨੂੰ ਕੱਢ ਦਾਂਗੇ।
ਠੀਕ ਹੈ ਸਰ।